ਸੁਖਬੀਰ ਬਾਦਲ ਪੰਜਾਬ ਦਾ ਗੱਦਾਰ ਆ। ਜੋ ਅਸੀਂ ਕਹਿੰਦੇ ਸੀ ਕਿ ਬੇਅਦਬੀ ਦੇ ਵਿੱਚ ਬਾਦਲ ਪਰਿਵਾਰ ਦਾ ਹੱਥ ਆ, ਅੱਜ ਉਹ ਜਿਹੜਾ ਸ਼ੱਕ ਸੀ ਉਹ ਅਸਲੀਅਤ ਦੇ ਵਿੱਚ ਸਾਹਮਣੇ ਆ ਗਿਆ। ਇਹ ਜਿਹੜੀ ਪੰਜਾਬ ਬਚਾਓ ਯਾਤਰਾ ਨਹੀਂ, ਇਹ ਸੁਖਬੀਰ ਤੇ ਅਕਾਲੀ ਦਲ ਬਚਾਓ ਯਾਤਰਾ ਉਹਨਾਂ ਕੱਢੀ ਆ ਤੇ ਉਹ ਅਸੀਂ ਬਚਣ ਨਹੀਂ ਦੇਣਾ। ਇਸ ਅਕਾਲੀ ਦਲ ਨੂੰ ਜਿਸ ਤਰੀਕੇ ਦੇ ਨਾਲ ਚੱਲੀ ਆ, ਇਹ ਪੰਜਾਬ ਦਾ ਨੁਕਸਾਨ ਨਹੀਂ ਹੋਣ ਦਿਆਂਗੇ। ਇੱਕ ਚੀਜ਼ ਅਕਾਲੀ ਦਲ ਨੂੰ ਪੁੱਛਣਾ ਚਾਹੁੰਦਾ ਕਿ ਜਿਸ ਵੇਲੇ ਦੋ ਹਜ਼ਾਰ ਸੱਤ ਦੇ ਵਿੱਚ ਗੁਰੂ ਸਾਹਿਬ ਦਾ ਸਵਾਂਗ ਰਚਿਆ ਇਹਨੇ ਉਹਨਾਂ ਦੇ ਵਸਤਰ ਪਾ ਕੇ, ਤੇ ਉਹਦੇ ਬਾਅਦ ਦੋ ਹਜ਼ਾਰ ਗਿਆਰਾਂ ਦੇ ਵਿੱਚ ਇਸੇ ਹੀ ਪਰਿਵਾਰ ਨੇ ਉਹਦੇ ਤੋਂ ਕੇਸ ਵਾਪਸ ਲਿਆ, ਤੇ ਉਹਦੇ ਬਾਅਦ ਇਹੋ ਹੀ ਜਿਹੜੇ ਜਿਨ੍ਹਾਂ ਨੇ ਗੁਰੂ ਸਾਹਿਬ ਦੀ ਬੇਅਦਬੀ ਕੀਤੀ, ਉਹਨਾਂ ਦੇ ਹੌਸਲੇ ਵੱਧ ਗਏ ਦੋ ਹਜ਼ਾਰ ਪੰਦਰਾਂ ਦੇ ਵਿੱਚ। ਤੇ ਜਥੇਦਾਰ ਸਾਹਿਬ ਸਰਦਾਰ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਕਿਹਾ ਸੀ ਕਿ ਸਾਡੀ ਰਾਜਨੀਤਿਕ ਸਿੱਖ ਪਾਰਟੀ ਜਿਹੜੀ ਆ, ਰਾਜਨੀਤਿਕ ਪਾਰਟੀ ਉਹ ਅਕਾਲੀ ਦਲ ਹੈ। ਗਿਆਨੀ ਹਰਪ੍ਰੀਤ ਸਿੰਘ ਜੀ, ਅੱਜ ਦੱਸੋ ਕਿ ਤੁਸੀਂ ਵੀ ਨਾਲ ਰਲੇ ਸੀ ਜਿਸ ਵੇਲੇ ਉਸ ਸਾਧ ਨੂੰ ਤੁਸੀਂ ਮਾਫੀ ਬਖਸ਼ੀ। ਸਾਡੇ ਪੰਜਾਬ ਦੇ ਪ੍ਰਭਾਰੀ ਦਵਿੰਦਰ ਜਾਦਵ ਜੀ, ਸਰਦਾਰ ਪ੍ਰਤਾਪ ਸਿੰਘ ਬਾਜਵਾ ਜੀ, ਸਰਦਾਰ ਲਾਲ ਸਿੰਘ ਜੀ, ਦੁਲੋ ਸਾਹਿਬ, ਦੋਨੇ ਸੈਕਟਰੀ ਸਾਹਿਬਾਨ, ਸਾਡੇ ਆਲ ਇੰਡੀਆ ਕਾਂਗਰਸ ਦੀ ਹੁਣੇ ਹੀ ਬੋਲ ਕੇ ਗਏ ਪ੍ਰੈਜ਼ੀਡੈਂਟ ਮਹਿਲਾ ਕਾਂਗਰਸ ਦੇ ਅਲਕਾ ਲਾਂਬਾ ਜੀ, ਤੇ ਸਟੇਜ ਤੇ ਸਾਰੇ ਹੀ ਬੈਠੇ ਸਤਿਕਾਰਯੋਗ ਐਮਐਲਏ ਸਾਹਿਬਾਨ, ਲੀਡਰ ਸਾਹਿਬਾਨ ਤੇ ਮੇਰੇ ਸਾਹਮਣੇ ਬੈਠੇ ਕਾਂਗਰਸ ਦੇ ਜੁਝਾਰੂ ਵਰਕਰੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇੱਕ ਇਤਿਹਾਸਕ ਕਾਨਫਰੰਸ ਅੱਜ ਹੋ ਰਹੀ ਆ। ਮੈਂ ਤੇ ਆਸ਼ੂ ਜੀ ਬੈਠੇ ਗੱਲ ਕਰ ਰਹੇ ਸੀ ਕਿ ਇਹੋ ਜਿਹੀ ਜਿਹੜੀ ਕਾਨਫਰੰਸ ਹੁੰਦੀ ਆ ਜਿਹੜੀ ਇਲੈਕਸ਼ਨ ਤੋਂ ਪਹਿਲਾਂ, ਇਹਦੇ ਚੋਂ ਆਪਾਂ ਬਹੁਤ ਕੁਝ ਲੈ ਕੇ ਜਾਂਦੇ ਹਾਂ। ਕਾਂਗਰਸ ਦਾ ਮਨੋਬਲ ਅੱਜ ਖੜਗੇ ਸਾਹਿਬ ਇੱਥੋਂ ਚੁੱਕਣਗੇ। ਮੈਨੂੰ ਬਾਹਰ ਪ੍ਰੈਸ ਵਾਲੇ ਪੁੱਛ ਰਹੇ ਸੀ, ਆਪਾਂ ਸਾਰੇ ਸਟੇਜ ਤੇ ਲੀਡਰ ਸਾਹਿਬਾਨ ਬੈਠੇ ਆ, ਕਹਿੰਦੇ ਕਾਂਗਰਸ ਖਾਨਾ ਜੰਗੀ ਆ। ਮੈਂ ਕਿਹਾ ਕਾਂਗਰਸ ਦੀ ਖਾਨਾ ਜੰਗੀ ਨਹੀਂ, ਕਾਂਗਰਸ ਦਾ ਅਸਲੀ ਵਰਕਰ ਸਾਹਮਣੇ ਬੈਠਾ, ਜਿਹੜਾ ਖਾਨਾ ਜੰਗੀ ਕਰੇਗਾ ਉਹਦਾ ਕੋਈ ਮੁੱਲ ਨਹੀਂ।
ਵਰਕਰ ਜੀਂਦੇ, ਉਹ ਕਾਂਗਰਸ ਉਹੀ ਆ ਜਿਹਦੇ 'ਚ ਕਾਂਗਰਸ ਆ। ਜੇ ਕੋਈ ਕਹੇਗਾ ਨਾ ਕਿ ਮੇਰੇ ਕਰਕੇ ਕਾਂਗਰਸ ਆਪਣੀ ਗਲਤਫਹਿਮੀ ਕਰਦੇ, ਜੇ ਅੱਜ ਅਸੀਂ ਹੈਗੇ ਤੇ ਅਸੀਂ ਕਾਂਗਰਸ ਕਰਕੇ ਆ, ਸਾਡੇ ਕਰਕੇ ਕਾਂਗਰਸ ਨਹੀਂ। ਮੈਂ ਮੇਰੀਆਂ ਭੈਣਾਂ ਕਾਫੀ ਤਾਦਾਦ ਚ ਆਈਆਂ ਨੇ। ਅੱਜ ਇੱਕ ਚੀਜ਼ ਤੁਸੀਂ ਦੇਖੀ ਹੋਣੀ ਆ ਕਿ ਜਿਸ ਆਦਮੀ ਨੇ ਗੁਰੂ ਗ੍ਰੰਥ ਸਾਹਿਬ ਦਾ ਮੁੱਖ ਦੋਸ਼ੀ ਸੀ, ਜਿਸ ਨੇ ਬੇਅਦਬੀ ਕਰਨ ਦੇ ਵਿੱਚ, ਤੇ ਉਹਨੂੰ ਥੋੜੇ ਦਿਨ ਪਹਿਲਾਂ ਮਿਨਿਸਟਰ ਦੇ ਨਾਲ ਸਟੇਜ ਤੇ ਵੇਖਿਆ ਗਿਆ। ਬੀਜੇਪੀ ਦੀ ਪੁਸ਼ਤ ਪਨਾਹੀ ਚੋਂ ਉਹ ਪੰਜ ਸਾਲ ਰਿਹਾ। ਇਹ ਅਕਾਲੀ ਦਲ ਇਹ ਕਹਿ ਰਿਹਾ ਕਿ ਅਸੀਂ ਬੀਜੇਪੀ ਔਰ ਦਾ ਅਲਾਈਅੰਸ ਹੋਏਗਾ। ਅੱਜ ਪ੍ਰੈਸ ਵਾਲਿਓ, ਸੁਖਬੀਰ ਬਾਦਲ ਪੰਜਾਬ ਦਾ ਗੱਦਾਰ ਆ, ਗੱਦਾਰ ਆ। ਜੋ ਅਸੀਂ ਕਹਿੰਦੇ ਸੀ ਕਿ ਬੇਅਦਬੀ ਦੇ ਵਿੱਚ ਬਾਦਲ ਪਰਿਵਾਰ ਦਾ ਹੱਥ ਆ, ਅੱਜ ਉਹ ਜਿਹੜਾ ਸ਼ੱਕ ਸੀ ਉਹ ਅਸਲੀਅਤ ਦੇ ਵਿੱਚ ਸਾਹਮਣੇ ਆ ਗਿਆ। ਮੈਂ ਇੱਕ ਚੀਜ਼ ਅਕਾਲੀ ਦਲ ਨੂੰ ਪੁੱਛਣਾ ਚਾਹੁੰਦਾ ਕਿ ਜਿਸ ਵੇਲੇ ਦੋ ਹਜ਼ਾਰ ਸੱਤ ਦੇ ਵਿੱਚ ਗੁਰੂ ਸਾਹਿਬ ਦਾ ਸਵਾਂਗ ਰਚਿਆ ਇਹਨੇ ਉਹਨਾਂ ਦੇ ਵਸਤਰ ਪਾ ਕੇ, ਤੇ ਉਹਦੇ ਬਾਅਦ ਦੋ ਹਜ਼ਾਰ ਗਿਆਰਾਂ ਦੇ ਵਿੱਚ ਇਸੇ ਹੀ ਪਰਿਵਾਰ ਨੇ ਉਹਦੇ ਤੋਂ ਕੇਸ ਵਾਪਸ ਲਿਆ, ਤੇ ਉਹਦੇ ਬਾਅਦ ਇਹੋ ਹੀ ਜਿਹੜੇ ਜਿਨ੍ਹਾਂ ਨੇ ਗੁਰੂ ਸਾਹਿਬ ਦੀ ਬੇਅਦਬੀ ਕੀਤੀ, ਉਹਨਾਂ ਦੇ ਹੌਸਲੇ ਵੱਧ ਗਏ ਦੋ ਹਜ਼ਾਰ ਪੰਦਰਾਂ ਦੇ ਵਿੱਚ। ਮੈਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਪੁੱਛਣਾ ਚਾਹੁੰਦਾ ਕਿ ਜਥੇਦਾਰ ਸਾਹਿਬ, ਸਰਦਾਰ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਕਿਹਾ ਸੀ ਕਿ ਸਾਡੀ ਰਾਜਨੀਤਿਕ ਸਿੱਖ ਪਾਰਟੀ ਜਿਹੜੀ ਆ, ਰਾਜਨੀਤਿਕ ਪਾਰਟੀ, ਉਹ ਅਕਾਲੀ ਦਲ ਹੈ। ਗਿਆਨੀ ਹਰਪ੍ਰੀਤ ਸਿੰਘ ਜੀ, ਅੱਜ ਦੱਸੋ ਕਿ ਤੁਸੀਂ ਵੀ ਨਾਲ ਰਲੇ ਸੀ ਜਿਸ ਵੇਲੇ ਉਸ ਸਾਧ ਨੂੰ ਤੁਸੀਂ ਮਾਫੀ ਬਖਸ਼ੀ। ਭਰਾਓ, ਇਹ ਜਿਹੜੀ ਪੰਜਾਬ ਬਚਾਓ ਯਾਤਰਾ ਨਹੀਂ, ਇਹ ਸੁਖਬੀਰ ਤੇ ਅਕਾਲੀ ਦਲ ਬਚਾਓ ਯਾਤਰਾ ਉਹਨਾਂ ਕੱਢੀ ਆ, ਤੇ ਉਹ ਅਸੀਂ ਬਚਣ ਨਹੀਂ ਦੇਣਾ। ਇਸ ਅਕਾਲੀ ਦਲ ਨੂੰ ਜਿਸ ਤਰੀਕੇ ਦੇ ਨਾਲ ਚੱਲੀ ਆ, ਇਹ ਪੰਜਾਬ ਦਾ ਨੁਕਸਾਨ ਨਹੀਂ ਹੋਣ ਦਿਆਂਗੇ।
ਮੈਂ ਬੜਾ ਦੁੱਖ ਲੱਗਦਾ ਕਿ ਇਹਨਾਂ ਤਿੰਨ ਬੰਦਿਆਂ ਨੂੰ ਫੜਨ ਲਈ ਪੰਜਾਬ ਦੀ ਪੁਲਿਸ ਨੇ ਜ਼ੋਰ ਲਾ ਲਿਆ ਸੀ। ਸੋਲਾਂ ਤਰੀਕ ਦਾ ਅਯੁੱਧਿਆ ਦੇ ਵਿੱਚ ਹੀ ਬੈਠਾ ਤੇ ਵੇਟ ਕਰ ਰਿਹਾ ਪੰਜਾਬ ਪੁਲਿਸ ਦੀ ਕਿ ਆਓ ਮੈਨੂੰ ਗ੍ਰਿਫਤਾਰ ਕਰ ਲਓ। ਸਾਡੇ ਕੋਲ ਤੇ ਪੰਜ ਸਾਲ ਅਸੀਂ ਪੂਰਾ ਜ਼ੋਰ ਲਾ ਕੇ ਬੈਠੇ ਰਹੇ ਹਾਂ। ਅੱਜ ਕਾਂਗਰਸੀਓ, ਤੁਹਾਡੇ ਤੇ ਕਾਂਗਰਸ ਖੜੀ ਆ। ਆਪਾਂ ਵਾਕਿਆ ਹੀ ਕਹਿ ਦਿੰਦੇ ਹਾਂ ਕਿ ਰੀੜ੍ਹ ਦੀ ਭੇਜ ਦਿੰਦੇ ਤੇ ਅਸੀਂ ਬਾਅਦ ਚ ਰੀੜ੍ਹ ਦੀ ਹੱਡੀ ਨੂੰ ਹੀ ਪੈ ਜਾਂਦੇ ਹਾਂ ਕਈ ਵਾਰੀ। ਅੱਜ ਤੁਸੀਂ ਪਾਰਲੀਮੈਂਟ ਦੇ ਵਿੱਚ ਜਿੰਨੀ ਪੰਜਾਬੀਆਂ ਨੇ ਦੇਸ਼ ਭਗਤੀ ਕੀਤੀ ਆ, ਇਹ ਇਹ ਦੱਸਣਗੇ ਕੁਰਬਾਨੀਆਂ ਕਿੰਨਾ ਕੀਤੀਆਂ। ਆ ਮਲੇਰਕੋਟਲੇ ਦੀ ਧਰਤੀ ਨੂੰ ਭੁੱਲ ਜਾਓਗੇ? ਇਹ ਮੈਂ ਇਸ ਕਰਕੇ ਗੱਲਾਂ ਕਹਿ ਰਿਹਾ ਕਿ ਪੁਰਾਣੇ ਗੱਲਾਂ ਸਾਨੂੰ ਦੁਬਾਰਾ ਲੈ ਕੇ ਆਉਣਾ ਪਏਗਾ ਕਿ ਕਾਂਗਰਸ ਨੇ ਹਿੰਦੁਸਤਾਨ ਲਈ ਕੀ ਕੀਤਾ। ਇੱਥੇ ਜਦੋਂ ਛੱਬੀ ਜਨਵਰੀ ਤੇ ਅਸੀਂ ਖਲੋਨੇ ਆ, ਯਾਰ ਪ੍ਰਤਾਪ ਸਿੰਘ ਕੈਰੋਂ ਖੜਾ ਹੋਇਆ ਸੀ, ਉਹਨੇ ਕਿਹਾ ਮੈਂ ਭਾਖੜਾ ਡੈਮ ਲੈ ਕੇ ਆਵਾਂਗਾ। ਪ੍ਰਤਾਪ ਸਿੰਘ ਕੈਰੋਂ ਪੰਦਰਾਂ ਅਗਸਤ ਤੇ ਗਿਆ, ਕਹਿੰਦਾ ਮੈਂ ਐਗਰੀਕਲਚਰ ਯੂਨੀਵਰਸਿਟੀ ਬਣਾਵਾਂਗਾ। ਉਹ ਫਿਰ ਦੁਬਾਰਾ ਗਿਆ, ਉਹਨੇ ਕਿਹਾ ਮੈਂ ਪੰਜਾਬ 'ਚ ਦੁੱਧ ਦੀਆਂ ਨਦੀਆਂ ਵਹਾ ਦਿਆਂਗਾ। ਤੇ ਅਸੀਂ ਵੀ ਜਦੋਂ ਸਰਦਾਰ ਦਰਬਾਰਾ ਸਿੰਘ ਆਇਆ ਤਾਂ ਉਹਨੇ ਕਿਹਾ ਕਿ ਮੈਂ thermal plant, Guru Nanak thermal plant ਬਣਾਉਂਗਾ, ਗੁਰੂ ਨਾਨਕ ਦੇਵ ਯੂਨੀਵਰਸਿਟੀ ਬਣੇਗੀ। ਤੇ ਸਾਡੇ ਮਾਨਯੋਗ ਮੰਤਰੀ ਮੁੱਖ ਮੰਤਰੀ ਸਾਹਿਬ ਕਹਿੰਦੇ ਨੇ ਕਿ ਭਰਾਓ ਮੈਂ ਖੁਸ਼ਖਬਰੀ ਦੇਣ ਲੱਗਾ, ਮੇਰੀ ਖੁਸ਼ਖਬਰੀ ਪੰਜਾਬ ਨੂੰ ਦੇਣੀ ਆ। ਇੱਥੇ ਦੱਸ ਕਿ ਅਸੀਂ ਪੰਜਾਬ ਲਈ ਆਹ ਚੀਜ਼ ਕਰਾਂਗੇ। ਤੇ ਇਸ ਕਰਕੇ ਪੰਜਾਬੀਓ ਬਦਲਾਵ 'ਚ ਪੈ ਗਏ ਹੋ। ਤੁਹਾਨੂੰ ਅੱਜ ਬੇਨਤੀ ਆ ਕਿ ਜਿੰਨੇ ਵੀ ਤੁਸੀਂ ਆਏ ਹੋ, ਮੇਨ ਮੇਨ ਵਰਕਰ ਆਏ ਹੋ, ਇਹ ਇੱਕ ਸੁਨੇਹਾ ਲੈ ਕੇ ਜਾਇਓ ਤਾਂ ਕਿ ਅਸੀਂ ਆਮ ਆਦਮੀ ਪਾਰਟੀ, ਬੀਜੇਪੀ, ਅਕਾਲੀ ਦਲ ਦਾ ਭਰਮ ਕੱਢ ਦਈਏ ਕਿ ਇੱਥੇ ਜੇ ਪੰਜਾਬ 'ਚ ਹੈਗੀ ਆ ਤੇ ਦੇਸ਼ ਭਗਤਾਂ ਦੀ ਪਾਰਟੀ ਕਾਂਗਰਸ ਪਾਰਟੀ ਜਿਹੜੀ ਜਿੱਤ ਕੇ ਹਿੰਦੁਸਤਾਨ ਦੇ ਵਿੱਚ ਮੂੰਹ ਤੋੜਵਾਂ ਜਵਾਬ ਦੇਗੀ। ਬਹੁਤ ਬਹੁਤ ਤੁਹਾਡਾ ਧੰਨਵਾਦ। ਜੈ ਹਿੰਦ।
ਬਹੁਤ ਬਹੁਤ ਧੰਨਵਾਦ ਰੰਧਾਵਾ ਸਾਹਿਬ। ਸਾਥੀਓ, ਆ ਜਿਹੜੇ ਕੈਮਰੇ ਵਾਲੇ ਖੜੇ ਆ, ਕਹਿੰਦੇ ਜੀ ਜਦੋਂ ਤੁਸੀਂ ਪਿਛਲੀ ਵਾਰ ਜਿੰਦਾਬਾਦ ਦਾ ਨਾਅਰਾ ਲਾਇਆ ਸੀ, ਉਹ ਦਸ ਕੁ ਸਕਿੰਟ ਦਾ ਹੀ ਸੀਗਾ ਹੱਥ ਖੜੇ ਕਰਕੇ ਵਾਲਾ। ਇੱਕ।